ਤਾਂ ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਲੈ ਕੇ ਹਾਜ਼ਰ ਹੋ ਚੁੱਕੇ ਹਾਂਗੇ ਤੇ ਇਹ ਵੀਡੀਓ ਵੀ ਤੁਹਾਡੇ ਸਾਰਿਆਂ ਦਾ ਮਨ ਉਹ ਜ਼ਰੂਰ ਭਾਵੁਕ ਕਰ ਦੇਵੇਗੀ, ਕਿਉਂਕਿ ਵੀਡੀਓ ਹੈ ਹੀ ਇੰਨੀ ਖਾਸ। ਤੇ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ ਤੇ ਇਦਾਂ ਦੀਆਂ ਵੀਡੀਓਜ਼ ਜੇਕਰ ਤੁਸੀਂ ਹੋਰ ਵੇਖਣਾ ਚਾਹੁੰਦੇ ਹੋਗੇ ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਪੀਬੀ ਮੀਡੀਆ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦਾ ਤੇ ਕਈਆਂ ਦੀ ਮਜਬੂਰੀ ਹੁੰਦੀ ਹੈ ਤੇ ਕਈ ਸ਼ੌਂਕ ਨੂੰ ਜਾਂਦੇ ਨੇ, ਪਰ ਤੁਹਾਨੂੰ ਇੱਕ ਅਜਿਹੇ ਮਜਬੂਰ ਬਾਪ ਦੀ ਵੀਡੀਓ ਦਿਖਾਵਾਂਗੇ ਜਿਹੜਾ ਕਿ ਮਜਬੂਰੀ ਕਾਰਨ ਆਪਣੇ ਬੱਚਿਆਂ ਨੂੰ ਛੱਡ ਕੇ ਚਲਾ ਗਿਆ। ਤੇ ਇੱਥੇ ਤੁਸੀਂ ਉਸ ਦੀ ਵੀਡੀਓ ਵੇਖ ਪਾ ਰਹੇ ਹੋ ਆਪਣੇ ਸਕਰੀਨ ਤੇ, ਜਿਹੜਾ ਕਿ ਆਪਣੇ ਸੁੱਤੇ ਪਏ ਬੱਚਿਆਂ ਨੂੰ ਹੀ ਛੱਡ ਕੇ ਵਿਦੇਸ਼ ਜਾ ਰਿਹਾ ਸੀਗਾ ਤੇ ਆਪਣੀ ਨਿੱਕੀ ਜਿਹੀ ਬੱਚੀ ਜਿਹੜੀ ਕਿ ਸੁੱਤੀ ਪਈ ਸੀ ਉਸ ਨੂੰ ਗੋਦੀ ਚੱਕ ਕੇ ਗਲੇ ਲੱਗ ਕੇ ਇੱਕ ਵਾਰ ਮਿਲਦਾਗਾ ਤੇ ਉਸ ਤੋਂ ਬਾਅਦ ਉਸ ਦਾ ਵੱਡਾ ਮੁੰਡਾ ਹੁੰਦਾ ਜਿਹੜਾ ਉਹ ਉੱਠ ਜਾਂਦਾ ਤੇ ਉਹ ਆਪਣੇ ਪਿਤਾ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਵਿਦਾ ਕਰਦਾ। ਤਾਂ ਜਿਸ ਵੀਡੀਓ ਨੇ ਕਿ ਕਾਫੀ ਮਨ ਭਾਵੁਕ ਕੀਤਾ ਬਹੁਤੇ ਲੋਕਾਂ ਦਾ, ਤੇ ਤੁਹਾਡਾ ਕੀ ਕਹਿਣਾਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓਜ਼ ਦੇਖਣ ਦੇ ਲਈ।